ਰੀਜੁਆਇਨਿੰਗ ਇਹਨਾਂ ਨੇ ਕੀਤੀ ਸੀ ਤੇ ਉਦੋਂ ਲੱਗ ਰਿਹਾ ਸੀ ਕਿ ਸ਼ਾਇਦ ਕਿਤੇ ਨਾ ਕਿਤੇ ਕੋਈ ਸਮਝੌਤਾ ਜਾਂ ਕੋਈ ਗੱਲਬਾਤ ਕਿ ਆਪਣੀਆਂ ਸ਼ਰਤਾਂ ਮਨਵਾ ਕੇ ਆਏ ਨੇ, ਕਿ ਉਦੋਂ ਇੱਕ ਗੱਲ ਇਹਨਾਂ ਦੇ ਵੱਲੋਂ ਆ ਕੇ ਸਭ ਤੋਂ ਪਹਿਲਾਂ, ਈਵਨ ਕਿ ਇੱਕ ਦਿਨ ਪਹਿਲਾਂ ਹੀ ਵੀਡੀਓ ਜਾਰੀ ਕਰਕੇ ਕਿਹਾ ਗਿਆ ਸੀ ਕਿ ਜਥੇਦਾਰਾਂ ਦੀ ਸੇਵਾ ਮੁਕਤੀ ਤੇ ਨਿਯੁਕਤੀ ਦੇ ਜਿਹੜੇ ਨਿਯਮ ਨੇ ਉਹ ਬਣਾਏ ਜਾਣਗੇ। ਤੇ ਇਸ ਦੇ ਵਿੱਚ ਹੁਣ ਇਹਨਾਂ ਨੇ ਕਿਹਾ ਕਿ ਅਜੇ ਤੱਕ ਜਿਹੜਾ ਹੈ ਸ਼੍ਰੋਮਣੀ ਕਮੇਟੀ ਨੂੰ ਕੋਈ ਬਹੁਤ ਸਾਰੀ ਫੀਡਬੈਕਸ, ਖਾਸ ਕਰਕੇ ਉਹ ਕਹਿੰਦੇ ਵੀ ਥੋੜ੍ਹੀਆਂ ਬਹੁਤੀਆਂ ਆਈਆਂ ਨੇ, ਪਰ ਵੱਡੀਆਂ ਜਥੇਬੰਦੀਆਂ ਦੇ ਵੱਲੋਂ ਕੋਈ ਇਸ ਤਰ੍ਹਾਂ ਦੇ ਵਿਚਾਰ ਜਿਹੜੇ ਨਹੀਂ ਆਏ ਹੈਗੇ, ਤੇ ਜਿਹੜੀ ਵੀਹ ਤਰੀਕ ਵਾਲੀ ਡੇਟ ਸੀਗੀ ਇਸ ਨੂੰ ਹੋਰ ਅੱਗੇ ਲੈ ਕੇ ਜਾਣਾ ਪਏਗਾ।
ਨਹੀਂ, ਜਿਹੜਾ ਉਹ ਕਹਿੰਦੇ ਆ ਨਾ ਵੀ ਸਾਨੂੰ ਸਾਨੂੰ ਬਹੁਤੇ ਸੁਝਾਅ ਨਹੀਂ ਆਏ, ਤੁਹਾਨੂੰ ਸੁਝਾਅ ਕੋਈ ਕਿਉਂ ਦਵੇ?
ਹੂੰ ਹੂੰ ਹੂੰ
ਤੁਹਾਡੀ ਕ੍ਰੈਡੀਬਿਲਟੀ ਕੀ ਆ?
ਜੀ।
ਤੁਸੀਂ ਜਦੋਂ ਇੱਕ ਐਡੇ ਵਿਦਵਾਨ ਜਥੇਦਾਰਾਂ ਨੂੰ ਇਸ ਤਰ੍ਹਾਂ ਲਾਹ ਕੇ ਸਿੱਟ ਦਿੰਦੇ ਹੋ, ਐਨੀ ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕਰ ਦਿੰਦੇ ਹੋ, ਹਨਾ, ਵੀ ਤੁਹਾਡੇ ਤੇ ਲੋਕ ਕਿਉਂ ਭਰੋਸਾ ਕਰਨ?
ਹੂੰ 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 ਤੇ ਫਿਰ ਭਰੋਸਾ ਕਿਉਂ ਕਰਨਗੇ ਲੋਕ? ਹੂੰ
ਕੋਈ ਜਿਹੜਾ ਭਰੋਸੇ ਵਾਲਾ ਬੰਦਾ ਜਦੋਂ ਆ ਜਾਏਗਾ ਸ਼੍ਰੋਮਣੀ ਕਮੇਟੀ 'ਚ, ਫਿਰ ਸਿੱਖ ਸੰਗਤਾਂ ਆਪਣੇ ਆਪ ਜਿਹੜੇ ਆ ਵਿਚਾਰ ਦੇਣਗੀਆਂ।
ਜੀ ਜੀ। ਹੂੰ
ਤੁਸੀਂ ਆਪਣਾ ਭਰੋਸਾ ਗਵਾ ਚੁੱਕੇ ਹੋ।
ਹੂੰ ਹੂੰ ਹੂੰ
ਦੋ ਤਰੀਕ ਨੂੰ ਇਹੋ ਹੀ ਤਾਂ ਸਿੰਘ ਸਾਹਿਬਾਨ ਨੇ ਕਿਹਾ ਵੀ ਇਹ ਲੀਡਰਸ਼ਿਪ ਆ ਨੈਤਿਕ ਹੱਕ ਗਵਾ ਚੁੱਕੀ ਆ।
ਹੂੰ ਹੂੰ ਹੂੰ
ਜਿਹੜੀ ਲੀਡਰਸ਼ਿਪ ਨੈਤਿਕ ਹੱਕ ਗਵਾ ਚੁੱਕੀ ਆ, ਇਨਕਲੂਡਿੰਗ ਹਰਜਿੰਦਰ ਸਿੰਘ ਧਾਮੀ, ਉਹਨੂੰ ਸਿੱਖ ਸੰਗਤਾਂ ਜਾਂ ਸਿੱਖ ਸੰਸਥਾਵਾਂ ਕਾਹਦੇ ਲਈ ਸੁਝਾਅ ਦੇਣ ਵੀ ਜਥੇਦਾਰ ਕਿਸ ਤਰ੍ਹਾਂ ਲਾਉਣੇ ਆ ਕਰਨੇ?
ਹੂੰ ਜੀ ਜੀ
ਤੁਸੀਂ ਮੰਨਦੇ ਹੋ ਕਦੀ ਹਰਜਿੰਦਰ ਸਿੰਘ ਧਾਮੀ ਪ੍ਰਕਾਸ਼ ਸਿੰਘ ਬਾਦਲ ਵਾਲੇ ਜਾਂ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਨੁਮਾਇੰਦੇ ਵਜੋਂ ਸ਼ਾਮਲ ਸੀ?
ਜੀ ਬਿਲਕੁਲ। ਕੀ
ਬਾਕੀ ਹੋਰ ਲੋਕ ਆ ਜਿਹੜੇ ਵੱਖ-ਵੱਖ ਥਾਵਾਂ ਤੋਂ, ਬਡੂੰਗਰ ਵੀ ਇਹਨਾਂ ਦੇ ਵੱਲੋਂ ਸੀ,
ਈਵਨ ਕਿ ਸਰਦਾਰ ਕਿਰਪਾਲ ਸਿੰਘ ਬਡੂੰਗਰ ਹੋਣੇ ਵੀ ਉਧਰਲੇ ਬੰਨੇ ਸੀ, ਇੱਕ ਸਰਦਾਰ ਇਕਬਾਲ ਸਿੰਘ ਝੁੰਦਾ ਕਿਤੇ ਨਾ ਕਿਤੇ ਉਹ ਵੀ ਅਕਾਲੀ ਦਲ ਦੇ ਹੀ ਹੈਗੇ ਸੀਗੇ ਜੀ।
ਉਹਦੇ ਵੱਲੋਂ ਸੀ। ਹਾਂਜੀ ਹਾਂਜੀ ਹਨ। ਸੋ ਇਹ ਕੋਈ ਐਂ ਨਹੀਂ ਸੀਗਾ ਵੀ ਇੱਕ ਧੜੇ ਦੀ ਜਾਂ ਬਾਦਲ ਵਿਰੋਧੀਆਂ ਦੀ ਕਮੇਟੀ ਨਹੀਂ ਸੀ।
ਹੂੰ ਜੀ ਜੀ।
ਇਹ ਤਾਂ ਹੁਣ ਆਪ ਇਹਨਾਂ ਨੂੰ ਲੱਗਿਆ ਵੀ ਸਾਡੀ ਉੱਥੇ ਦਾਲ ਨਹੀਂ ਗਲਣੀ, ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਬਣਨ ਦੇਣਾ ਪ੍ਰਧਾਨ, ਹਨਾ, ਕਿਉਂਕਿ ਪੰਥਕ ਜਜ਼ਬਾ ਸੀ।
ਹੂੰ
ਸੋ ਹਰਜਿੰਦਰ ਸਿੰਘ ਧਾਮੀ ਆ ਜਿਹੜੇ, ਉਹ ਇੱਕ ਤਰ੍ਹਾਂ ਨਾਲ ਬੜੀ ਸ਼ੱਕੀ ਗੇਮ ਖੇਡ ਰਹੇ ਆ।
ਹੂੰ ਹੂੰ
ਉਹ ਸਿੱਖ ਸੰਗਤਾਂ ਨੂੰ ਇਹ ਇਹ ਮੈਸੇਜ ਦੇ ਰਹੇ ਆ ਵੀ ਮੈਂ ਬਾਦਲ ਕਿਆਂ ਤੋਂ ਥੋੜਾ ਹਟ ਕੇ ਚੱਲ ਰਿਹਾ। ਸੋ ਹਰਜਿੰਦਰ ਸਿੰਘ ਧਾਮੀ ਪੇਸ਼ੇ ਵਜੋਂ ਵਕੀਲ ਹੈ ਔਰ ਉਹ ਇਹ ਇੱਕ ਤਰ੍ਹਾਂ ਨਾਲ ਇਹ ਭੁਲੇਖੇ ਜਿਹੇ ਦੇ ਕੇ ਸਿੱਖ ਸੰਗਤਾਂ ਨੂੰ ਇਹ ਸੰਦੇਸ਼ ਦੇਣ ਦਾ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਮੈਂ ਬਾਦਲ ਕਿਆਂ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹੈਗਾ, ਉਹਨਾਂ ਦੀਆਂ ਨੀਤੀਆਂ ਦੇ ਮੈਂ ਵਿਰੋਧ ਵਿੱਚ ਹਾਂ। ਪਰ ਇਸ ਤਰ੍ਹਾਂ ਕੁਝ ਵੀ ਨਹੀਂ ਹੈਗਾ, ਉਹ ਰਲ ਕੇ ਖੇਡ ਰਹੇ ਨੇ।
ਹੂੰ
ਸਾਰਾ ਹੁਕਮ ਉਹ ਸੁਖਬੀਰ ਸਿੰਘ ਬਾਦਲ ਦਾ ਵਜਾ ਰਹੇ ਹੈਗੇ ਆ।
ਗੱਲਬਾਤ ਕਰ ਲੈਣੇ ਭਾਈ ਹਰਜਿੰਦਰ ਸਿੰਘ ਧਾਮੀ ਹੋਣਾ ਦੀ, ਜਿਨ੍ਹਾਂ ਦੇ ਵੱਲੋਂ ਪਿਛਲੇ ਦਿਨੀ ਆਪਾਂ ਕਹਿ ਲਈਏ ਕਿ ਪੱਤਰਕਾਰ ਵਾਰਤਾ ਦੇ ਦੌਰਾਨ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਕੀ ਕੁਝ ਹੋਇਆ ਉਹਦੇ ਬਾਰੇ ਬਹੁਤ ਕੁਝ ਕਿਹਾ ਗਿਆ। ਸਰਦਾਰ ਅਵਤਾਰ ਸਿੰਘ ਜੀ, ਇੱਕ ਜਦੋਂ ਇਹ ਆਏ ਸਨ ਤੇ ਜਾਂ ਆਪਾਂ ਕਹਿ ਲਈਏ ਕਿ ਜਦੋਂ ਰੀਜੁਆਇਨਿੰਗ ਇਹਨਾਂ ਨੇ ਕੀਤੀ ਸੀ ਤੇ ਉਦੋਂ ਲੱਗ ਰਿਹਾ ਸੀ ਕਿ ਸ਼ਾਇਦ ਕਿਤੇ ਨਾ ਕਿਤੇ ਕੋਈ ਸਮਝੌਤਾ ਜਾਂ ਕੋਈ ਗੱਲਬਾਤ ਕਿ ਆਪਣੀਆਂ ਸ਼ਰਤਾਂ ਮਨਵਾ ਕੇ ਆਏ ਨੇ, ਕਿ ਉਦੋਂ ਇੱਕ ਗੱਲ ਇਹਨਾਂ ਦੇ ਵੱਲੋਂ ਆ ਕੇ ਸਭ ਤੋਂ ਪਹਿਲਾਂ, ਈਵਨ ਕਿ ਇੱਕ ਦਿਨ ਪਹਿਲਾਂ ਹੀ ਵੀਡੀਓ ਜਾਰੀ ਕਰਕੇ ਕਿਹਾ ਗਿਆ ਸੀ ਕਿ ਜਥੇਦਾਰਾਂ ਦੀ ਸੇਵਾ ਮੁਕਤੀ ਤੇ ਨਿਯੁਕਤੀ ਦੇ ਜਿਹੜੇ ਨਿਯਮ ਨੇ ਉਹ ਬਣਾਏ ਜਾਣਗੇ। ਤੇ ਇਸ ਦੇ ਵਿੱਚ ਹੁਣ ਇਹਨਾਂ ਨੇ ਕਿਹਾ ਕਿ ਅਜੇ ਤੱਕ ਜਿਹੜਾ ਹੈ ਸ਼੍ਰੋਮਣੀ ਕਮੇਟੀ ਨੂੰ ਕੋਈ ਬਹੁਤ ਸਾਰੀ ਫੀਡਬੈਕਸ, ਖਾਸ ਕਰਕੇ ਉਹ ਕਹਿੰਦੇ ਵੀ ਥੋੜ੍ਹੀਆਂ ਬਹੁਤੀਆਂ ਆਈਆਂ ਨੇ, ਪਰ ਵੱਡੀਆਂ ਜਥੇਬੰਦੀਆਂ ਦੇ ਵੱਲੋਂ ਕੋਈ ਇਸ ਤਰ੍ਹਾਂ ਦੇ ਵਿਚਾਰ ਜਿਹੜੇ ਨਹੀਂ ਆਏ ਹੈਗੇ ਤੇ ਜਿਹੜੀ ਵੀਹ ਤਰੀਕ ਵਾਲੀ ਡੇਟ ਸੀਗੀ ਇਸ ਨੂੰ ਹੋਰ ਅੱਗੇ ਲੈ ਕੇ ਜਾਣਾ ਪਏਗਾ। ਤੇ ਨਾਲ ਨਾਲ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਵੀ ਜਿਹੜਾ ਖਾਸ ਕਰਕੇ ਭਾਈ ਬਲਵੰਤ ਸਿੰਘ ਰਾਜੋਆਣਾ ਹੋਣਾ ਦੀ ਰਿਹਾਈ ਵਾਲਾ ਮਸਲਾ ਉਹਨਾਂ ਨੇ ਕਾਫੀ ਚੁੱਕਿਆ ਹੈਗਾ। ਕਿਵੇਂ ਦੇਖਦੇ ਹੋ, ਕੀ ਇੱਥੇ ਗੱਲ ਬੰਦੀ ਸਿੰਘਾਂ ਦੀ ਹੈ ਜਾਂ ਜਿਹੜਾ ਹੁਣ ਇਹ ਜਿਹੜੇ ਨਿਯਮ ਬਣਾਉਣੇ ਨੇ ਇਹਨਾਂ ਨੂੰ ਹੋਰ ਡਿਲੇ ਕਰਨ ਵਾਲੇ ਬੰਨੇ ਜਿਹੜਾ ਹੈ ਮਸਲਾ ਤੁਰ ਪਿਆ ਹੈ?
ਨਹੀਂ, ਜਿਹੜਾ ਉਹ ਕਹਿੰਦੇ ਆ ਨਾ ਵੀ ਸਾਨੂੰ ਸਾਨੂੰ ਬਹੁਤੇ ਸੁਝਾਅ ਨਹੀਂ ਆਏ, ਤੁਹਾਨੂੰ ਸੁਝਾਅ ਕੋਈ ਕਿਉਂ ਦਵੇ?
ਹੂੰ ਹੂੰ ਹੂੰ
ਤੁਹਾਡੀ ਕ੍ਰੈਡੀਬਿਲਟੀ ਕੀ ਆ?
ਜੀ।
ਤੁਸੀਂ ਜਦੋਂ ਇੱਕ ਐਡੇ ਵਿਦਵਾਨ ਜਥੇਦਾਰਾਂ ਨੂੰ ਇਸ ਤਰ੍ਹਾਂ ਲਾਹ ਕੇ ਸਿੱਟ ਦਿੰਦੇ ਹੋ, ਐਨੀ ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕਰ ਦਿੰਦੇ ਹੋ, ਹਨਾ, ਵੀ ਤੁਹਾਡੇ ਤੇ ਲੋਕ ਕਿਉਂ ਭਰੋਸਾ ਕਰਨ, ਹਨਾ?
ਹੂੰ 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 ਤੇ ਫਿਰ ਭਰੋਸਾ ਕਿਉਂ ਕਰਨਗੇ ਲੋਕ? ਹੂੰ ਹੂੰ
ਕੋਈ ਜਿਹੜਾ ਭਰੋਸੇ ਵਾਲਾ ਬੰਦਾ ਜਦੋਂ ਆ ਜਾਏਗਾ ਸ਼੍ਰੋਮਣੀ ਕਮੇਟੀ 'ਚ, ਫਿਰ ਸਿੱਖ ਸੰਗਤਾਂ ਆਪਣੇ ਆਪ ਜਿਹੜੇ ਆ ਵਿਚਾਰ ਦੇਣਗੀਆਂ।
ਜੀ ਜੀ ਹੂੰ
ਤੁਸੀਂ ਆਪਣਾ ਭਰੋਸਾ ਗਵਾ ਚੁੱਕੇ ਹੋ।
ਹੂੰ ਹੂੰ ਹੂੰ
ਦੋ ਤਰੀਕ ਨੂੰ ਇਹੋ ਹੀ ਤਾਂ ਸਿੰਘ ਸਾਹਿਬਾਨ ਨੇ ਕਿਹਾ ਵੀ ਇਹ ਲੀਡਰਸ਼ਿਪ ਆ ਨੈਤਿਕ ਹੱਕ ਗਵਾ ਚੁੱਕੀ ਆ।
ਹੂੰ ਹੂੰ ਹੂੰ
ਜਿਹੜੀ ਲੀਡਰਸ਼ਿਪ ਨੈਤਿਕ ਹੱਕ ਗਵਾ ਚੁੱਕੀ ਆ, ਇਨਕਲੂਡਿੰਗ ਹਰਜਿੰਦਰ ਸਿੰਘ ਧਾਮੀ, ਉਹਨੂੰ ਸਿੱਖ ਸੰਗਤਾਂ ਜਾਂ ਸਿੱਖ ਸੰਸਥਾਵਾਂ ਕਾਹਦੇ ਲਈ ਸੁਝਾਅ ਦੇਣ ਵੀ ਜਥੇਦਾਰ ਕਿਸ ਤਰ੍ਹਾਂ ਲਾਉਣੇ ਆ ਕਰਨੇ?
ਹੂੰ ਜੀ ਜੀ ਹੂੰ ਹੂੰ ਤੁਸੀਂ ਥੋੜਾ ਜਿਹਾ ਆਪਾਂ ਦੇ ਜੇ ਨਜ਼ਾਰਾ ਦੇਖੀਏ ਕਿ ਉਦੋਂ ਜਦੋਂ ਜਥੇਦਾਰ ਸਾਹਿਬਾਨਾਂ ਨੇ ਫੈਸਲਾ ਜਦੋਂ ਇਹ ਲਿਆ ਹੋਏਗਾ ਤੇ ਉਦੋਂ ਉਹਨਾਂ ਨੇ ਭਾਈ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਮੁਖੀ ਬਣਾਇਆ ਹੋਏਗਾ ਕਮੇਟੀ ਦਾ ਕਿ ਇਹ ਜਿਹੜੀ ਕਮੇਟੀ ਹੈ ਪਾਰਦਰਸ਼ੀ ਤਰੀਕੇ ਦੇ ਨਾਲ ਭਰਤੀ ਕਰੇਗੀ, ਪਰ ਇਹਨਾਂ ਨੇ ਉਹਦੇ ਉਲਟ ਜਾ ਕੇ ਦੋ ਮਹੀਨੇ ਇੱਕ ਦਿਨ ਤੱਕ ਮੀਟਿੰਗ ਹੀ ਕੋਈ ਨਹੀਂ ਬੁਲਾਈ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਛੱਡ ਕੇ ਚਲੇ ਗਏ।
ਤੁਸੀਂ ਮੰਨਦੇ ਹੋ ਕਦੀ? ਤੁਸੀਂ ਕਦੀ ਪੰਥ ਹੋਣੀ ਚਾਹੀਦੀ ਹੈ, ਮੀਟਿੰਗ ਨਹੀਂ ਹੋਣ ਦਿੱਤੀ ਮੈਂ ਇਸ। ਹਾਂ ਬਿਲਕੁਲ। ਸੋ ਹੁਣ ਜਥੇਦਾਰ ਸਾਹਿਬ ਨੇ ਕਿੱਡਾ ਵੱਡਾ ਭਰੋਸਾ, it means ਉਹ ਵਨ ਸਾਈਡਡ ਕਮੇਟੀ ਨਹੀਂ ਸੀ।
ਹੂੰ ਹੂੰ
ਹਰਜਿੰਦਰ ਸਿੰਘ ਧਾਮੀ ਪ੍ਰਕਾਸ਼ ਸਿੰਘ ਬਾਦਲ ਵਾਲੇ ਜਾਂ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦੇ ਨੁਮਾਇੰਦੇ ਵਜੋਂ ਸ਼ਾਮਲ ਸੀ, ਬਾਕੀ ਹੋਰ ਲੋਕ ਆ ਜਿਹੜੇ ਵੱਖ-ਵੱਖ ਥਾਵਾਂ ਤੋਂ, ਬਡੂੰਗਰ ਵੀ ਇਹਨਾਂ ਦੇ ਵੱਲੋਂ ਸੀ,
ਜੀ ਬਿਲਕੁਲ। ਕੀ ਈਵਨ ਕਿ ਸਰਦਾਰ ਕਿਰਪਾਲ ਸਿੰਘ ਬਡੂੰਗਰ ਹੋਣੇ ਵੀ ਉਧਰਲੇ ਬੰਨੇ ਸੀ, ਇੱਕ ਸਰਦਾਰ ਇਕਬਾਲ ਸਿੰਘ ਝੁੰਦਾ ਕਿਤੇ ਨਾ ਕਿਤੇ ਉਹ ਵੀ ਅਕਾਲੀ ਦਲ ਦੇ ਹੀ ਹੈਗੇ ਸੀਗੇ।
ਉਹਦੇ ਵੱਲੋਂ ਸੀ। ਹਾਂਜੀ ਹਾਂਜੀ ਹਨ।
ਜੀ
ਸੋ ਇਹ ਕੋਈ ਐਂ ਨਹੀਂ ਸੀਗਾ ਵੀ ਇੱਕ ਧੜੇ ਦੀ ਜਾਂ ਬਾਦਲ ਵਿਰੋਧੀਆਂ ਦੀ ਕਮੇਟੀ ਨਹੀਂ ਸੀ।
ਹੂੰ ਜੀ ਜੀ
ਇਹ ਤਾਂ ਹੁਣ ਆਪ ਇਹਨਾਂ ਨੂੰ ਲੱਗਿਆ ਵੀ ਸਾਡੀ ਉੱਥੇ ਦਾਲ ਨਹੀਂ ਗਲਣੀ, ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਬਣਨ ਦੇਣਾ ਪ੍ਰਧਾਨ, ਹਨਾ, ਕਿਉਂਕਿ ਪੰਥਕ ਜਜ਼ਬਾ ਸੀ, ਝੁੰਡਾ ਕਮੇਟੀ 'ਚ ਵੱਡੀ ਪੱਧਰ ਤੇ ਆ ਗਿਆ ਸੀਗਾ।
ਹੂੰ
ਸੋ ਹਰਜਿੰਦਰ ਸਿੰਘ ਧਾਮੀ ਜੇ ਇਹ ਕਹਿ ਰਹੇ ਆ ਵੀ ਸਿੱਖ ਸੰਸਥਾਵਾਂ ਦੇ ਕੋਈ ਸੁਝਾਅ ਨਹੀਂ ਆਏ, ਸੋ ਸਾਡਾ ਸਵਾਲ ਆ ਵੀ ਕੀ ਇਹ ਕ੍ਰੈਡੀਬਲ ਹੈਗੇ ਆ?
ਹੂੰ ਹੂੰ ਹੂੰ
ਕੀ ਤੁਹਾਡੇ ਤੇ ਲੋਕ ਭਰੋਸਾ ਕਰਦੇ ਆ ਵੀ ਤੁਹਾਨੂੰ ਸੁਝਾਅ ਦੇਣ?
ਹੂੰ
ਕੋਈ ਬੰਦਾ ਕਿਉਂ ਤੁਹਾਨੂੰ ਸੁਝਾਅ ਦੇਵੇ ਜਦੋਂ ਤੁਸੀਂ ਗਾਲੀ ਗਲੋਚ ਕਰਨਾ ਹੈ, ਜਦੋਂ ਤੁਸੀਂ ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕਰਨੀ ਆ?
ਹੂੰ
ਔਰ ਤੁਹਾਡੇ ਕੋਲ ਕੀ ਨੈਤਿਕ ਹੱਕ ਹੈ ਵੀ ਜਿਹੜੇ ਆਪਣਾ ਜਿਨ੍ਹਾਂ ਦਾ ਆਪਣਾ ਇੰਨਾ ਨੀਵਾਂ ਕਰੈਕਟਰ ਆ, ਉਹ ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ ਦਾ ਫੈਸਲਾ ਕਰ ਸਕਣ, ਹਨਾ?
ਹੂੰ ਹੂੰ ਹੂੰ
ਕੋਈ ਵੱਡੀਆਂ ਸ਼ਖਸੀਅਤਾਂ ਪੰਥ ਦੀਆਂ ਹੋਣ, ਜਿਨ੍ਹਾਂ ਨੇ ਕੌਮ ਲਈ ਸੰਘਰਸ਼ ਕੀਤਾ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ, ਜਿਨ੍ਹਾਂ ਨੇ ਪੰਥ ਲਈ ਸਿਰਾਂ ਦੇ ਖੱਫੜ ਬੰਨ੍ਹ ਕੇ ਆਪਣੀਆਂ ਜ਼ਿੰਦਗੀਆਂ ਜੰਗਲਾਂ ਵਿੱਚ ਰੋਲੀਆਂ ਨੇ, ਸੋ ਕੋਈ ਉਸ ਤਰ੍ਹਾਂ ਦੇ ਸਿੰਘਾਂ ਦੀ ਕਮੇਟੀ ਹੋਵੇ ਜਿਨ੍ਹਾਂ ਨੂੰ ਕੋਈ ਲਾਲਚ ਨਹੀਂ ਹੈ ਆਉਣ ਦਾ, ਵੀ ਉਹ ਬਣਾਉਣ ਜਾਂ ਬੰਦੀ ਸਿੰਘ ਬਣਾਉਣ ਜਿਹੜੇ ਹੈਗੇ ਆ, ਜਿਨ੍ਹਾਂ ਨੇ ਪੰਥ ਸਾਹਮਣੇ ਆਪਣੀ ਜਵਾਨੀ ਨੂੰ ਪੰਥ ਦੇ ਲੇਖੇ ਲਾ ਕੇ ਇਹ ਦਰਸਾਇਆ ਵੀ ਸਾਡੀ ਕ੍ਰੈਡੀਬਿਲਟੀ ਆ ਕੋਈ।
ਹੂੰ ਜੀ ਹੂੰ ਜੀ ਹੂੰ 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 ਜੀ ਜੀ।
ਸੋ ਤੁਹਾਨੂੰ ਕੋਈ ਸੁਝਾਅ ਨਹੀਂ ਦੇਵੇਗਾ, ਸੋ ਸਿਰਫ ਟਾਈਮ ਪਾਸ ਕਰ ਰਹੇ ਆ ਹਰਜਿੰਦਰ ਸਿੰਘ ਧਾਮੀ। ਦੂਜਾ, ਭਾਈ ਬਲਵੰਤ ਸਿੰਘ ਰਾਜੋਆਣਾ ਵਾਲੀ ਕੇਸ ਤੇ ਉਹਨਾਂ ਨੇ ਸੁਪਰੀਮ ਕੋਰਟ ਨੂੰ ਜਾਂ ਸਰਕਾਰ ਨੂੰ ਕਿਹਾ ਵੀ ਤੁਸੀਂ ਫੈਸਲਾ ਲਓ ਜਾਂ ਇੱਕ ਬੰਨੇ ਲਾ ਦਿਓ ਵੀ ਜਾਂ ਉਹਨਾਂ ਨੂੰ ਫਾਂਸੀ ਦੇ ਦਿਓ, ਬਹੁਤੀ ਗੱਲ ਹੈ, ਨਹੀਂ ਫਿਰ ਉਹਨਾਂ ਦੀ ਰਿਹਾਈ ਕਰੋ।
ਫਾਂਸੀ ਦੇ ਦਿਓ ਜੀ। ਹੂੰ
ਸੋ ਇਹ ਆ ਆਪਣਾ ਫੇਸ ਬਚਾਉਣ ਲਈ। ਸੋ ਹਰਜਿੰਦਰ ਸਿੰਘ ਧਾਮੀ ਆ ਜਿਹੜੇ, ਉਹ ਇੱਕ ਤਰ੍ਹਾਂ ਨਾਲ ਬੜੀ ਸ਼ੱਕੀ ਗੇਮ ਖੇਡ ਰਹੇ ਆ।
ਹੂੰ ਹੂੰ
ਉਹ ਸਿੱਖ ਸੰਗਤਾਂ ਨੂੰ ਇਹ ਇਹ ਮੈਸੇਜ ਦੇ ਰਹੇ ਆ ਵੀ ਮੈਂ ਬਾਦਲ ਕਿਆਂ ਤੋਂ ਥੋੜਾ ਹਟ ਕੇ ਚੱਲ ਰਿਹਾ, ਪਰ ਸਾਰੀਆਂ
ਹੂੰ ਹੂੰ ਜੇ ਆਪਾਂ ਜਿਹੜੀ ਇਹਨਾਂ ਦੀ ਸੈਕਿੰਡ ਟਰਮ ਹੈਗੀ ਆ, ਤੁਹਾਨੂੰ ਯਾਦ ਹੋਵੇਗਾ ਕਿ ਜਿਹੜੀ ਖਾਸ ਕਰਕੇ ਜੇ ਆਪਾਂ ਸਰਕਾਰ ਦੀ ਗੱਲ ਕਰਨੀ ਹੋਵੇ, ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਜਿਹੜੀ ਪਹਿਲੀ ਟਰਮ ਸੀ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ, ਉਹਦੇ 'ਚ ਉਹਨਾਂ ਨੇ ਬੜੀ ਪੋਜ਼ਿਟਿਵਿਟੀ ਆਪਾਂ ਕਹਿ ਲਈਏ ਕਿ ਖੱਟੀ ਸੀ। ਖਾਸ ਕਰਕੇ ਕਿਤੇ ਨਾ ਕਿਤੇ ਸਿੱਖ ਚਿਹਰੇ, ਸਿੱਖ ਲੀਡਰ ਦੇ ਤੌਰ ਤੇ ਵੀ ਉੱਭਰ ਕੇ ਆਏ ਸੀ ਔਰ ਉਹਦਾ ਜਿਹੜਾ ਹੈਗਾ ਉਹਨਾਂ ਨੂੰ ਆਪਾਂ ਕਹਿ ਲਈਏ ਕਿ ਲੋਕਾਂ ਨੇ ਜਿਹੜੀਆਂ ਦੋ ਹਜ਼ਾਰ ਖਾਸ ਕਰਕੇ ਸਤਾਰਾਂ ਦੇ ਵਿੱਚ ਜਿਹੜੀਆਂ ਵੋਟਾਂ ਪਾਈਆਂ ਹੈਗੀਆਂ, ਕਿਤੇ ਨਾ ਕਿਤੇ ਲੋਕਾਂ ਨੇ ਉਹੀ ਸੋਚ ਕੇ ਪਾਈਆਂ ਸੀ ਕਿ ਸ਼ਾਇਦ ਇਹ ਪੁਰਾਣੇ ਹੀ ਕੈਪਟਨ ਅਮਰਿੰਦਰ ਸਿੰਘ ਨੇ।
ਹੂੰ ਹਾਂਜੀ ਹਾਂਜੀ
ਪਰ ਉਹਨਾਂ ਦੀ ਜਿਹੜੀ ਸਤਾਰਾਂ ਤੋਂ ਬਾਈ ਵਾਲੀ ਟਰਮ ਹੈ, ਉਹ ਇੱਕਦਮ ਹੀ ਆਪਾਂ ਕਹਿ ਲਈਏ ਕਿ ਇੱਕ ਸੌ ਅੱਸੀ ਡਿਗਰੀ ਪੁੱਠੀ ਹੈਗੀ ਸੀ ਤੇ ਉਹਦਾ ਉਹਨਾਂ ਨੂੰ ਖਾਮਿਆਜ਼ਾ ਵੀ ਭੁਗਤਣਾ ਪਿਆ ਔਰ ਇਤਿਹਾਸ ਜਿਹੜਾ ਹੈ ਉਹ ਇਸੇ ਤਰੀਕੇ ਨਾਲ ਹੀ ਲਿਖਿਆ ਜਾਵੇਗਾ।
ਉਲਟ ਆ ਜਾਂਦੇ, ਹੂੰ ਭੁਗਤਣਾ ਪਿਆ।
ਕੀ ਭਾਈ ਧਾਮੀ ਦੀਆਂ ਜਿਹੜੀਆਂ ਆਪਾਂ ਕਹਿ ਲਈਏ ਕਿ ਕਾਰਵਾਈਆਂ ਨੇ, ਕੀ ਉਹਨਾਂ ਦਾ ਵਿਸ਼ਲੇਸ਼ਣ ਆਪਾਂ ਇਸ ਪੱਖ ਤੋਂ ਵੀ ਕਰ ਸਕਦੇ ਹਾਂ, ਜਾਂ ਪੰਥਕ ਹਲਕਿਆਂ 'ਚ ਇਹ ਵੀ ਚਰਚਾ ਚੱਲ ਰਹੀ ਹੈ ਕਿ ਜਦੋਂ ਤੱਕ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਦੀ ਜਿਹੜੀ ਤਾਜਪੋਸ਼ੀ ਹੁੰਦੀ ਹੈ ਉਹਦੇ 'ਚੋਂ ਬਕਾਇਦਾ ਨਹੀਂ ਜਾਂਦੇ ਹੈਗੇ, ਫਿਰ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਵੇਲੇ ਨਹੀਂ ਜਾਂਦੇ ਹੈਗੇ, ਕੀ ਇਹ ਜਾਣਬੁੱਝ ਕੇ ਨਹੀਂ ਜਾ ਰਹੇ, ਕੀ ਚੱਲ ਕੀ ਰਿਹਾ ਹੈ ਜਾਂ ਰਲ ਕੇ ਖੇਡ ਰਿਹਾ?
ਹਾਂਜੀ, ਦੇਖੋ, ਰਲ ਕੇ ਖੇਡ ਰਹੇ ਹੈਗੇ ਆ।
ਇਹ ਇੱਕ ਵੱਡਾ ਸਵਾਲ ਜਿਹੜਾ ਹੈਗਾ।
ਸੋ ਹਰਜਿੰਦਰ ਸਿੰਘ ਧਾਮੀ ਪੇਸ਼ੇ ਵਜੋਂ ਵਕੀਲ ਹੈ ਔਰ ਉਹ ਇਹ ਇੱਕ ਤਰ੍ਹਾਂ ਨਾਲ ਇਹ ਭੁਲੇਖੇ ਜਿਹੇ ਦੇ ਕੇ ਸਿੱਖ ਸੰਗਤਾਂ ਨੂੰ ਇਹ ਸੰਦੇਸ਼ ਦੇਣ ਦਾ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਮੈਂ ਬਾਦਲ ਕਿਆਂ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹੈਗਾ, ਉਹਨਾਂ ਦੀਆਂ ਨੀਤੀਆਂ ਦੇ ਮੈਂ ਵਿਰੋਧ ਵਿੱਚ ਹਾਂ, ਪਰ ਇਸ ਤਰ੍ਹਾਂ ਕੁਝ ਵੀ ਨਹੀਂ ਹੈਗਾ, ਉਹ ਰਲ ਕੇ ਖੇਡ ਰਹੇ ਨੇ, ਸਾਰਾ ਹੁਕਮ ਉਹ ਸੁਖਬੀਰ ਸਿੰਘ ਬਾਦਲ ਦਾ ਵਜਾ ਰਹੇ ਹੈਗੇ ਆ।
ਹੂੰ
ਸੋ ਜੇ ਉਹਨਾਂ ਨੂੰ ਲੱਗਦਾ ਸੀਗਾ ਵੀ ਜੇ ਉਹ ਉਹ ਸੁਖਬੀਰ ਸਿੰਘ ਬਾਦਲ ਨਾਲ ਇਹ ਵਾਅਦਾ ਕਰਕੇ ਆਏ ਸੀ ਵੀ ਮੈਂ ਤਬਦੀਲੀਆਂ ਕਰਨੀਆਂ, ਤਾਂ ਜਦੋਂ ਉਹਨਾਂ ਨੇ ਇਹ ਕਿਹਾ ਸੀਗਾ ਵੀ ਜਥੇਦਾਰ ਸਾਹਿਬ, ਕਿਉਂਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਦੀ ਇੱਕ ਟਿੱਪਣੀ ਤੇ ਇਹ ਸੀਗਾ ਵੀ ਸ਼੍ਰੋਮਣੀ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਗਲਤ ਢੰਗ ਨਾਲ ਗੱਦੀਆਂ ਲਾਹਿਆ, ਉਹਦੇ ਰੋਸ ਵਜੋਂ ਵੀ ਸਿੰਘ ਸਾਹਿਬ ਨੇ ਮੈਨੂੰ ਦੋਸ਼ੀ ਗਰਦਾਨਿਆ, ਮੈਂ ਅਸਤੀਫਾ ਦਿੰਦਾ, ਹਨਾ, ਵੀ ਇਟ ਮੀ ਉਦੋਂ ਗਏ ਸੀ ਨਾ।
ਹੂੰ ਜੀ ਹੂੰ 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 ਇਹੀ ਕਹਿ ਜੀ ਜੀ
ਉਹ ਤੋਂ ਬਾਅਦ ਭਾਈ ਰਘਬੀਰ ਸਿੰਘ ਨੂੰ ਵੀ ਗੱਦੀਆਂ ਲਾਹ ਦਿੱਤਾ ਗਿਆ। ਜਦੋਂ ਉਹ ਵਾਪਸ ਆਉਂਦੇ ਆ ਤਾਂ ਉਹਨਾਂ ਦਾ ਨੈਤਿਕ ਫਰਜ਼ ਬਣਦਾ ਸੀ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਨੂੰ ਤਖਤ ਦੇ ਜਥੇਦਾਰ ਵਜੋਂ ਲਾਉਣ ਦਾ।
ਜੀ ਔਰ ਜਿਹੜੇ ਹੈਗੇ ਸਿੰਘ ਸਾਹਿਬ ਸੁਲਤਾਨ ਸਿੰਘ, ਉਹਨਾਂ ਬਾਰੇ ਤਾਂ ਗੱਲ ਵੀ ਨਹੀਂ ਕੀਤੀ ਗਈ।
ਸੁਲਤਾਨ ਸਿੰਘ, ਹਨਾ, ਹਾਂ ਠੀਕ, ਵੀ ਇਹਨਾਂ ਤਿੰਨਾਂ ਨੂੰ ਲਾਉਂਦੇ।
ਹੂੰ ਹੂੰ
ਜੇ ਹੁਣ ਜੇ ਉਹ ਨਹੀਂ ਲਾ ਰਹੇ, it means ਉਹ ਸੁਖਬੀਰ ਸਿੰਘ ਬਾਦਲ ਦੀ ਖੇਡ ਖੇਡ ਰਹੇ ਆ, ਥੋੜਾ ਜਿਹਾ ਬਚ ਕੇ ਖੇਡ ਰਹੇ ਆ ਤਾਂ ਕਿ ਮੇਰੇ ਲਈ ਫੇਸ ਸੇਵਿੰਗ ਹੋਵੇ।
ਹੂੰ ਹੂੰ
ਉਹ ਇੱਕ ਵਕੀਲ ਦੇ ਤੌਰ ਤੇ ਖੇਡ ਰਹੇ ਹੈਗੇ ਆ।
ਜੀ
ਸੋ ਆਪਾਂ ਨਹੀਂ ਕਹਿ ਸਕਦੇ ਵੀ ਉਹ ਹੁਣ ਪੂਰੀ ਤਰ੍ਹਾਂ ਪੰਥ ਨੂੰ ਸਮਰਪਿਤ ਨੇ, ਉਹਨਾਂ ਦੀ ਵੱਡੀ ਵਫਾਦਾਰੀ ਆ ਬਾਦਲ ਪਰਿਵਾਰ ਨਾਲ ਹੈ।
ਹੂੰ ਹੂੰ
ਸਿੰਘ ਸਾਹਿਬ ਦੇ ਕਹਿਣ ਤੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਨਹੀਂ ਸੰਭਾਲੀ, ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਅੱਧੇ ਘੰਟੇ 'ਚ ਹੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਸੰਭਾਲੀ ਹੈ।
ਹੂੰ
ਸੋ ਇੱਕ ਸੰਦੇਸ਼ ਦੇ ਰਿਹਾ। ਸੋ ਇੱਥੇ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ 'ਚ ਨਾ ਜਾਣਾ, ਉੱਥੇ ਉਹ ਦੂਜੇ ਪਾਸੇ ਵਿਸਾਖੀ ਦੇ ਪ੍ਰੋਗਰਾਮ ਤੇ ਵੀ ਨਾ ਜਾਣਾ, ਜਾਂ ਟੇਕ ਸਿੰਘ ਧਨੌਲਾ ਦੀ ਉਹਦੇ ਤੇ ਨਾ ਜਾਣਾ, ਸੋ ਇੱਕ ਤਰ੍ਹਾਂ ਨਾਲ ਉਹ ਸ਼ੱਕ ਪੈਦਾ ਕਰ ਰਹੇ ਆ।
ਹੂੰ ਹੂੰ ਹੂੰ
ਅਸਲ 'ਚ ਉਹ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵਾਲੀ ਖੇਡ ਹੀ ਖੇਡ ਰਹੇ ਹੈਗੇ ਆ।
ਜੀ ਬਿਲਕੁਲ ਜੀ, ਕਿਉਂਕਿ ਆਪਾਂ ਕਹਿ ਲਈਏ ਕਿ ਜਿੱਦਾਂ ਸਟਾਰਟਿੰਗ ਦੇ ਵਿੱਚ ਸਰਦਾਰ ਅਵਤਾਰ ਸਿੰਘ ਹੋਣਾਂ ਨੇ ਕਿਹਾ ਸੀ ਕਿ ਅੱਜ ਕੱਲ੍ਹ ਕੁਝ ਲੁਕਿਆ ਲੁਕਾਇਆ ਨਹੀਂ ਰਹਿੰਦਾ ਹੈਗਾ। ਪਹਿਲੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀ ਕਿ ਖਬਰ ਬਾਹਰ ਹੀ ਨਹੀਂ ਸੀ ਆਉਂਦੀ। ਜੇ ਆਪਾਂ ਕਹਿ ਲਈਏ ਕਿ ਕੁਝ ਲੰਮੇ ਸਮੇਂ ਬਾਅਦ ਖਬਰਾਂ ਬਾਹਰ ਆਉਂਦੀਆਂ ਵੀ ਸਨ ਤੇ ਫਿਰ ਉਹਨਾਂ ਦੀ ਪੁਸ਼ਟੀ ਨਹੀਂ ਸੀ ਹੁੰਦੀ ਜਾਂ ਬੈਕ ਐਂਡ ਤੇ ਕੀ ਕੁਝ ਹੋਇਆ ਉਹਨਾਂ ਦਾ ਪਤਾ ਕਾਫੀ ਦੇਰ ਬਾਅਦ ਜਿਹੜਾ ਚੱਲਦਾ ਹੁੰਦਾ ਸੀ। ਪਰ ਅਜੋਕੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੈ। ਇੱਧਰਲੇ ਬੰਨਿਓ ਇੱਕ ਮੂਵ ਹੁੰਦਾ ਹੈ ਤੇ ਦੂਜੇ ਬੰਨਿਓ ਝਟਪਟ ਆਪਾਂ ਕਹਿ ਲਈਏ ਕਿ ਉਹਦੀਆਂ ਖਬਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਜਿਹੜੀਆਂ ਫੈਲ ਜਾਂਦੀਆਂ ਹੈਗੀਆਂ ਨੇ। ਤੇ ਜੇ ਉਹ ਪੁਰਾਣੀ ਰਾਜਨੀਤੀ ਖੇਡੀ ਜਾਏਗੀ ਤੇ ਇਤਿਹਾਸ ਜਿਹੜਾ ਹੈ ਕਿਸੇ ਨੂੰ ਵੀ ਇਸ ਦੇ ਵਿੱਚ ਮੁਆਫ ਜਿਹੜਾ ਹੈ ਨਹੀਂ ਕਰੇਗਾ।